ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਗੋਂਡ, ਭਗਤ ਕਬੀਰ ਜੀ। ਗੋਂਡ। ਨਾ ਇਹ ਮਾਣਸ ਨਾ ਇਹ ਦੇਉ, ਨਾ ਇਹ ਜਤੀ ਕਹਾਵੈ ਸੇਉ। ਇੱਥੇ ਭਗਤ ਕਬੀਰ ਜੀ ਕਹਿ ਰਹੇ ਹਨ ਕਿ ਨਾ ਇਹ ਮਨੁੱਖ ਹੈਗਾ ਤੇ ਨਾ ਇਹ ਦੇਵਤਾ ਹੈਗਾ ਤੇ ਨਾ ਇਹ ਜਿਹੜਾ ਜਤੀ ਕਹਿੰਦੇ ਸੀ, ਨਾ ਉਹ ਜਤੀ ਹੈਗਾ ਤੇ ਨਾ ਹੀ ਇਹ ਸਤੀ ਹੈਗਾ। ਸਤ ਰੱਖਦੇ ਸੀ ਜਿਹੜਾ, ਉਹਨੂੰ ਸੇਉ ਕਿਹਾ ਗਿਆ ਹੈ। ਨਾ ਇਹੋ ਜੋਗੀ ਨਾ ਅਵਧੂਤਾ, ਤੇ ਨਾ ਹੀ ਇਹ ਜੋਗੀ ਹੈਗਾ ਤੇ ਨਾ ਹੀ ਅਵਧੂਤ ਹੈਗਾ। ਜੋਗੀ ਜਿਵੇਂ ਜਿਹੜੇ ਪਹਾੜਾਂ ਵਿੱਚ ਜਾ ਕੇ ਜੋਗ ਮਤ ਧਿਆਨ ਲਾਉਂਦੇ ਸੀ, ਅਵਧੂਤ ਜਿਹੜੇ ਆਪਣੇ ਸਰੀਰ 'ਤੇ ਸੁਆਹ ਮਲ ਕੇ ਬੈਠ ਜਾਂਦੇ ਹਨ, ਉਹਨਾਂ ਨੂੰ ਅਵਧੂਤ ਕਿਹਾ ਗਿਆ ਹੈ। ਨਾ ਇਸ ਮਾਈ ਨਾ ਕਾਹੂ ਪੂਤਾ, ਤੇ ਨਾ ਇਹਦੀ ਕੋਈ ਮਾਂ ਹੈਗੀ ਆ ਸੰਸਾਰੀ ਤੇ ਨਾ ਇਹਦਾ ਕੋਈ ਪੁੱਤਰ ਹੈਗਾ। ਇਆ ਮੰਦਰ ਮੈਂ ਕੌਣ ਬਸਾਈ, ਤਾ ਕਾ ਅੰਤ ਨਾ ਕੋ ਪਾਈ। ਕਿ ਇਸ ਮੰਦਰ ਵਿੱਚ ਕੌਣ ਰਹਿੰਦਾ ਹੈ ਜਾਂ ਕੌਣ ਵਸਦਾ ਹੈ ਤੇ ਇਹਦਾ ਜਿਹੜਾ ਅੰਤ ਹੈਗਾ ਉਹ ਕੋਈ ਨਹੀਂ ਜਾਣਦਾ ਹੈਗਾ। ਹੁਣ ਇਹ ਜਿਹੜਾ ਮੰਦਰ ਕਿਹਾ ਗਿਆ ਹੈ, ਮਨ ਨੂੰ ਮੰਦਰ ਕਿਹਾ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾ। ਹੁਣ ਜਿਹੜਾ ਮਨ ਮੰਦਰ ਹੈਗਾ, ਇਹਦੇ ਵਿੱਚ ਕੌਣ ਰਹਿੰਦਾ ਹੈਗਾ? ਹੁਣ ਇੱਥੇ ਜਦੋਂ ਗੱਲ ਸਮਝਣੀ ਇਹ ਹੈਗੀ ਹੈ ਕਿ ਜਿਹੜਾ ਆਪਾਂ ਜਦੋਂ ਕਹਿੰਦੇ ਸਰੀਰ ਵਿੱਚ ਆ, ਸਰੀਰ ਦਾ ਵਿੱਚ ਮਤਲਬ ਇਹ ਫਿਜ਼ੀਕਲ ਬਾਡੀ ਨਹੀਂ ਹੈਗਾ। ਇਹਦਾ ਮਤਲਬ ਹੈਗਾ ਜਿਹੜਾ ਮਨ ਹੈਗਾ, ਮਨ ਦੇ ਅੰਦਰ ਜਿਹੜਾ ਉਹਨੂੰ ਮੰਦਰ ਕਿਹਾ ਗਿਆ ਹੈਗਾ। ਮਨ ਦੇ ਅੰਦਰ ਕੀ ਹੈ? ਮਨ ਦੇ ਅੰਦਰ ਥਾਟਸ ਹੈਗੇ। ਥਾਟਸ ਕਾਹਦੇ ਹੈਗੇ? ਸੱਚ ਦੇ ਵੀ ਹੈ, ਝੂਠ ਦੇ ਵੀ ਹੈਗੇ। ਜਦੋਂ ਕਿਹਾ ਗਿਆ ਕਿ ਮਨ ਮੰਦਰ ਤਨ ਵੇਸ ਕਲੰਦਰ, ਮਨ ਮੰਦਰ ਆ ਤੇ ਇਹਦਾ ਵੇਸ ਕਲੰਦਰਾਂ ਵਾਲਾ, ਭਾਵੇਂ ਹਮੇਸ਼ਾ ਹੀ ਕਲਪਨਾ ਵਿੱਚ ਇੱਧਰ ਉੱਧਰ ਭੱਜਿਆ ਫਿਰਦਾ ਰਹਿੰਦਾ ਹੈਗਾ, ਮਾਇਆ ਦੀਆਂ ਇੱਛਾਵਾਂ ਕਰਦਾ ਰਹਿੰਦਾ ਹੈ। ਤੇ ਜਿਹੜੇ ਘਾਟ ਵਿੱਚ ਤੀਰਥ ਹੈਗਾ, ਕਹਿੰਦੇ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੀ ਗਿਆਨ ਹੈ। ਹੁਣ ਇਹਦੇ ਜਿਹੜੇ ਹਿਰਦੇ ਦੇ ਵਿੱਚ ਤੀਰਥ ਹੈਗਾ, ਜਿੱਥੇ ਨਾਮ ਹੈਗਾ ਉੱਥੇ ਤਾਂ ਨਹਾਉਂਦਾ ਨਹੀਂ ਹੈਗਾ ਤੇ ਬਾਹਰੀ ਤੀਰਥਾਂ 'ਤੇ ਨਹਾਉਂਦਾ ਫਿਰਦਾ ਹੈਗਾ। ਇਸ ਕਰਕੇ ਇਹਨੂੰ ਸਮਝ ਨਹੀਂ ਆ ਰਹੀ ਕਿ ਇਹ ਜਿਹੜਾ ਮੰਦਰ ਹੈਗਾ ਇਹਦੇ ਵਿੱਚ ਵਸਦਾ ਕੌਣ ਹੈ, ਰਹਿੰਦਾ ਕੌਣ ਹੈ। ਹੁਣ ਕਿਉਂਕਿ ਆਪਾਂ ਨੂੰ ਉੱਪਰ ਜਿਵੇਂ ਆਇਆ ਕਿ ਨਾ ਇਹ ਮਨੁੱਖ ਹੈ ਤੇ ਨਾ ਦੇਵਤਾ ਹੈਗਾ, ਨਾ ਇਹ ਜਤੀ ਹੈਗਾ ਤੇ ਨਾ ਇਹ ਸਤੀ ਹੈਗਾ।
ਤੇ ਨਾ ਇਹ jogi ਹੈ ਤੇ ਨਾ ਅਵਧੂਤਾ ਹੈਗਾ, ਤਾਂ ਨਾ ਇਹਦੀ ਕੋਈ ਮਾਂ ਤੇ ਨਾ ਇਹਦਾ ਕੋਈ ਪੁੱਤਰ ਹੈਗਾ। ਹੁਣ ਉੱਪਰ ਜਿਹੜੀਆਂ ਗੱਲਾਂ ਦੱਸੀਆਂ ਗਈਆਂ ਹਨ, ਉਹ ਇਹਦੇ ਸਿੰਪਟਮ ਦੱਸੇ ਕਿ ਆਹ ਆਹ ਚੀਜ਼ਾਂ ਇਹ ਨਹੀਂ ਹੈਗਾ। ਜੇ ਆਹ ਆਹ ਚੀਜ਼ ਨਹੀਂ ਹੈ ਤਾਂ ਫਿਰ ਕੀ ਹੈ? ਇਹ ਕੁਐਸਚਨ ਬੁੱਝਣ ਵਾਲੀ ਗੱਲ ਹੈਗੀ ਆ। ਹੁਣ ਇੱਥੇ ਜਦੋਂ ਕਿਹਾ ਗਿਆ, ਹੁਣ ਆਪਾਂ ਤਾਂ ਕੀ ਕੀਤਾ ਕਿ ਆਪਾਂ ਤਾਂ ਜੋਗੀਆਂ ਦੇ, ਕੋਈ ਜੋਗੀਆਂ ਦੇ ਪਿੱਛੇ ਲੱਗਿਆ ਹੈਗਾ, ਕੋਈ ਜਤੀਰਾਂ ਦੇ ਪਿੱਛੇ, ਕੋਈ ਸਤੀਆਂ ਦੇ ਪਿੱਛੇ, ਕੋਈ ਅਵਧੂਤਾਂ ਦੇ ਪਿੱਛੇ, ਤੇ ਆਪਾਂ ਤਾਂ ਮਾਂ ਪਿਓ ਵੀ ਮੰਨਦੇ ਹਾਂ। ਜਿੰਨਾ ਚਿਰ ਆਪਾਂ ਮਾਂ ਪਿਓ ਵੀ ਮੰਨਦੇ ਹਾਂ, ਉੱਪਰ ਵਾਲੀਆਂ ਸਾਰੀਆਂ ਸ਼ਰਤਾਂ ਮੰਨਦੇ ਹੈਗੇ ਆ, ਇਹਨਾਂ ਨੂੰ ਸੱਚ ਮੰਨਦੇ ਹੈਗੇ ਆ, ਤੇ ਓਨਾ ਚਿਰ ਆਪਾਂ ਨੂੰ ਸਮਝ ਨਹੀਂ ਪੈ ਸਕਦੀ ਕਿ ਇਸ ਮੰਦਰ ਵਿੱਚ ਵਸਦਾ ਜਿਹੜਾ ਉਹ ਕੌਣ ਹੈਗਾ। ਰਹਾਉ। ਨਾ ਇਹ ਗਿਰਹੀ ਨਾ ਉਦਾਸੀ, ਨਾ ਇਹ ਰਾਜਾ ਨਾ ਭੀਖ ਮੰਗਾਸੀ। ਹੁਣ ਇੱਥੇ ਜਿਹੜਾ ਆਇਆ ਹੈ ਰਾਜਾ ਸ਼ਬਦ ਆਉਂਦਾ ਹੈਗਾ, ਮਿਸਟੇਕ ਨਾਲ ਇਹ ਰਾਜ ਲਿਖਿਆ ਗਿਆ ਹੈਗਾ। ਤੇ ਨਾ ਇਹ ਮਤਲਬ ਗਿਰਹੀ ਹੈਗਾ, ਗ੍ਰਸਤੀ ਹੈਗਾ, ਤੇ ਨਾ ਮਤਲਬ ਇਹਨੇ ਗ੍ਰਸਤ ਜਿਹਨੇ ਨਹੀਂ ਧਾਰਨ ਕੀਤਾ ਹੈਗਾ, ਉਹ ਉਦਾਸੀ ਹੈਗਾ ਜਿਹੜਾ ਆਪਣੇ ਸੰਸਾਰ ਤੋਂ ਉਦਾਸ ਹੋ ਕੇ ਬਾਹਰ ਤੁਰਿਆ ਫਿਰਦਾ ਹੈਗਾ, ਜਿਵੇਂ ਉਦਾਸੀ ਗਰੁੱਪ ਹੈਗਾ, ਜਿਵੇਂ ਸ੍ਰੀ ਚੰਦ ਵੀ ਉਦਾਸੀ ਸੀਗਾ ਜਾਂ ਹੋਰ ਨਿਰਮਲੇ ਉਦਾਸੀ ਹੈਗੇ, ਤੇ ਇਹ ਵੀ ਨਹੀਂ ਹੈਗਾ। ਤੇ ਨਾ ਇਹ ਰੱਜਿਆ ਹੋਇਆ ਹੈਗਾ, ਤੇ ਨਾ ਇਹ ਭੀਖ ਮੰਗਣ ਵਾਲਾ ਹੈਗਾ, ਭਿਖਾਰੀ ਹੈਗਾ, ਤੇ ਦਰ ਦਰ ਭਿੱਖ ਮੰਗਦਾ ਫਿਰਦਾ ਹੈ, ਉਹ ਵੀ ਨਹੀਂ ਹੈਗਾ। ਨਾ ਇਸ ਪਿੰਡ ਨਾ ਰਕਤੂ ਰਾਤੀ, ਨਾ ਇਹ ਬ੍ਰਾਹਮਣ ਨਾ ਇਹ Khati. ਹੁਣ ਇਹ ਕਹਿ ਰਿਹਾ ਕਿ ਨਾ ਇਹਦਾ ਕੋਈ ਪਿੰਡ ਹੈਗਾ, ਪਿੰਡ ਮਤਲਬ ਸਰੀਰ ਹੈਗਾ, ਤੇ ਨਾ ਇਹਦੇ ਵਿੱਚ ਕੋਈ ਰਕਤ ਭਾਵ ਲਹੂ, ਲਹੂ ਇਹਦੇ ਵਿੱਚ ਹੈਗਾ ਰਤਿਆ ਹੋਇਆ। ਹੁਣ ਇਹਦਾ ਪਿੰਡ ਵੀ ਨਹੀਂ ਤੇ ਇਹਦੇ ਵਿੱਚ ਜਿਹੜਾ ਖੂਨ ਵੀ ਨਹੀਂ ਹੈਗਾ, ਰਾਈਟ। ਤੇ ਨਾ ਇਹ ਬ੍ਰਾਹਮਣ ਹੈਗਾ ਤੇ ਨਾ ਇਹ ਖੱਤਰੀ ਹੈਗਾ। ਹੁਣ ਇੱਥੇ ਆਪਾਂ ਤਾਂ ਪਿੰਡ ਜਿਹੜਾ ਹੈਗਾ ਸਰੀਰ ਨੂੰ ਹੀ ਸੱਚ ਮੰਨੀ ਜਾਂਦੇ ਹੈਗੇ, ਤੇ ਉਹ ਤਾਂ ਖੁਦ ਵਿੱਚ ਖੂਨ ਵੀ ਮੰਨੀ ਜਾਂਦੇ ਹੈਗੇ। ਤੇ ਜੇ ਆਪਾਂ ਜਿਹੜੀ ਸਾਹਮਣੇ ਦਿਸਦਾ ਸਰੀਰ ਹੈਗਾ ਇਹਨੂੰ ਹੀ ਉੱਪਰ ਜਿਹੜੀਆਂ ਸਾਰੀਆਂ ਸ਼ਰਤਾਂ ਲਿਖੀਆਂ ਉਹਨਾਂ ਨੂੰ ਭੁਲਾ ਕੇ ਤੇ ਇਹ ਸਰੀਰ ਜਿਹੜਾ ਦਿਸਦਾ ਇਹਨੂੰ ਸੱਚ ਮੰਨਦੇ ਆ, ਤੇ ਤਾਂ ਆਪਾਂ ਨੂੰ ਇਸ ਮੰਦਰ ਵਿੱਚ ਜਿਹੜਾ ਵਸਦਾ ਉਹਦੀ ਸਮਝ ਨਹੀਂ ਆ ਸਕਦੀ। ਇਹ ਤੇ ਇਹ ਹੀ ਦੱਸਿਆ ਗਿਆ ਕਿ ਇਹ ਗ੍ਰਸਤੀ ਵੀ ਨਹੀਂ ਹੈਗਾ ਤੇ ਉਦਾਸੀ ਵੀ ਨਹੀਂ ਹੈਗਾ, ਤੇ ਨਾ ਇਹ ਰੱਜਿਆ ਹੈਗਾ ਤੇ ਨਾ ਇਹ ਭਿੱਖ ਮੰਗਣ ਵਾਲਾ ਭਿਖਾਰੀ ਹੈਗਾ, ਤੇ ਨਾ ਇਹਦਾ ਕੋਈ ਸਰੀਰ ਹੈਗਾ ਤੇ ਨਾ ਇਹਦੇ ਵਿੱਚ ਕੋਈ ਲਹੂ ਹੈਗਾ, ਤੇ ਨਾ ਇਹ ਬ੍ਰਾਹਮਣ ਆ ਤੇ ਨਾ ਇਹ Khati ਹੈਗਾ, ਖੱਤਰੀ ਹੈਗਾ। ਹੁਣ ਜੇ ਆਪਾਂ ਇਹ ਚੀਜ਼ਾਂ ਨੂੰ ਮੰਨਦੇ ਕਿ ਇਹ ਹੈਗਾ, ਤਾਂ ਫਿਰ ਆਪਾਂ ਨੂੰ ਮੰਦਰ ਵਿੱਚ ਜਿਹੜਾ ਰਹਿੰਦਾ ਹੈਗਾ, ਜਿਹੜਾ ਵਸਦਾ ਹੈਗਾ, ਉਹਦੀ ਸਮਝ ਨਹੀਂ ਆ ਸਕਦੀ।
ਹੁਣ ਇਹ ਤਾਂ ਇਹ ਦੱਸਿਆ ਗਿਆ ਕਿ ਆਹ ਆਹ ਨਹੀਂ ਹੈ ਤਾਂ ਫਿਰ ਕੌਣ ਹੈ? ਅੱਗੇ ਫਿਰ ਭਗਤ ਕਬੀਰ ਜੀ ਕਹਿ ਰਹੇ ਹਨ, ਨਾ ਇਹ ਤਪਾ ਕਹਾਵੈ ਸੇਖ, ਨਾ ਇਹ ਜੀਵੇ ਨਾ ਮਰਤਾ ਦੇਖ। ਕਿ ਨਾ ਹੀ ਇਹ ਤਪੱਸਿਆ ਕਰਨ ਵਾਲਾ ਤਪਾ ਹੈਗਾ ਤੇ ਨਾ ਹੀ ਜਿਵੇਂ ਮੁਸਲਮਾਨਾਂ ਵਿੱਚ ਸ਼ੇਖ ਹੈਗੇ, ਇਹ ਸ਼ੇਖ ਜਿਹੜਾ ਹੈਗਾ। ਪਰ ਆਪਾਂ ਤਾਂ ਤਪੇ ਵੀ ਲੋਕ ਇੱਥੇ ਤਪਸਵੀ ਬੜੇ ਬਣੇ ਫਿਰਦੇ ਆ, ਤਾਂ ਸ਼ੇਖ ਵੀ ਬਹੁਤੇ ਹੈਗੇ ਦੂਸਰੇ ਧਰਮਾਂ ਦੇ ਵਿੱਚ ਜਾਂ ਮੁਸਲਿਮ ਧਰਮ ਵਿੱਚ। ਕਹਿੰਦੇ ਨਾ ਇਹਨੂੰ ਤੁਸੀਂ ਜਿਉਂਦਾ ਦੇਖ ਸਕਦੇ ਤਾਂ ਨਾ ਇਹਨੂੰ ਮਰਤਾ ਦੇਖ ਸਕਦੇ ਆ। ਹੁਣ ਜਿਹਦੀ ਗੱਲ ਕਰ ਰਹੇ ਹਨ ਕਿ ਜਿਹੜਾ ਮੰਦਰ ਵਿੱਚ ਵਸਦਾ ਹੈ ਤੇ ਇਹਨੂੰ ਜਿਉਂਦਾ ਵੀ ਨਹੀਂ ਦੇਖ ਸਕਦੇ ਤਾਂ ਮਰਤਾ ਵੀ ਨਹੀਂ ਦੇਖ ਸਕਦੇ। ਇਸ ਮਰਤੇ ਕੋ ਜੇ ਕੋ ਰੋਵੇ, ਜੋ ਰੋਵੇ ਸੋਈ ਪਤ ਖੋਵੇ। ਵੀ ਜਿਹੜਾ ਇਹ ਮਰਦਾ ਹੈਗਾ, ਜੇ ਜਿਹੜਾ ਇਹ ਲਿਖਿਆ ਗਿਆ ਉੱਪਰ, ਜੇ ਇਹਨੂੰ ਮਰਦੇ ਨੂੰ ਕੋਈ ਰੋਵੇ ਤੇ ਜਿਹੜਾ ਰੋਊਗਾ ਤੇ ਉਹ ਆਪਣੀ ਪਤ ਖੋਵੇਗਾ, ਕਿਉਂਕਿ ਸੱਚ ਨਹੀਂ ਹੈਗਾ। ਕਿਉਂਕਿ ਜਿਹੜਾ ਸਰੀਰ ਵਿੱਚ ਸਰੀਰ ਨੂੰ ਚਲਾ ਰਿਹਾ ਹੈਗਾ, ਜਦੋਂ ਸਰੀਰ ਛੱਡ ਜਾਂਦਾ ਹੈਗਾ ਤੇ ਫਿਰ ਇਹਨੂੰ ਜੇ ਕੋਈ ਰੋਊਗਾ ਤਾਂ ਪਹਿਲਾਂ ਤਾਂ ਉੱਪਰ ਆ ਕੇ ਜਿਹੜਾ ਜਿਉਂਦਾ ਇਹਨੂੰ ਕੋਈ ਜਿਉਂਦੇ ਨੂੰ ਵੀ ਨਹੀਂ ਦੇਖ ਸਕਦਾ ਤਾਂ ਇਹਨੂੰ ਮਰਦੇ ਨੂੰ ਵੀ ਨਹੀਂ ਦੇਖ ਸਕਦਾ। ਭਾਵ ਜਿਹੜਾ ਅੰਦਰ ਜੋਤ ਹੈ ਜਿਹੜੀ ਸਰੀਰ ਨੂੰ ਚਲਾ ਰਹੀ ਹੈ, ਆਪਣੇ ਹਿਸਾਬ ਨਾਲ ਇੱਧਰ ਉੱਧਰ ਕਰ ਰਹੀ ਹੈ, ਕਿਉਂਕਿ ਆਪਾਂ ਤਾਂ ਸਰੀਰ ਨੂੰ ਦੇਖ ਰਹੇ ਹੈਗੇ, ਸਰੀਰ ਦੇ ਹਿਸਾਬ ਨਾਲ ਆਪਾਂ ਨੂੰ ਜਿਉਂਦਾ ਤੇ ਮਰਦਾ ਮੰਨ ਲਾ, ਜਦੋਂ ਸਰੀਰ ਛੱਡ ਗਿਆ ਕਹਿੰਦਾ ਮਰ ਗਿਆ। ਪਰ ਅਸਲ ਵਿੱਚ ਜਿਹੜੀ ਜੋਤ ਹੈਗੀ ਆ ਉਹ ਨਾ ਉਹਨੂੰ ਤੁਸੀਂ ਜੋਤ ਨੂੰ ਤੁਸੀਂ ਦੇਖ ਨਹੀਂ ਸਕਦੇ, ਦੇਖਣ ਵਾਲੀ ਚੀਜ਼ ਨਹੀਂ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੇ ਨਾਨਕਾ ਜਿਸ ਹੋਏ ਸੋ ਪ੍ਰਸੰਨ। ਹੁਣ ਜਿਹੜੀ ਇਹਦਾ ਰੂਪ ਰੰਗ ਤਾਂ ਹੈ ਨਹੀਂ ਗਾ, ਤਾਂ ਫਿਰ ਜੇ ਰੂਪ ਰੰਗ ਨਹੀਂ ਆਪਾਂ ਤਾਂ ਫਿਰ ਇਹਨੂੰ ਜਿਉਂਦਾ ਮਰਦਾ ਕਿਵੇਂ ਦੇਖ ਸਕਦੇ ਹਾਂ? ਹੁਣ ਜੇ ਆਪਾਂ ਇਹਨੂੰ ਜਿਉਂਦੇ ਮਰਦੇ ਨੂੰ ਸਰੀਰ ਨੂੰ ਸਮਝੀ ਜਾਂਦੇ ਹਾਂ ਕਿ ਇਹ ਸਰੀਰ ਇਹ ਜੰਮਿਆ ਗਿਆ, ਇਹ ਮਰ ਗਿਆ, ਅਤੇ ਜਦੋਂ ਮਰ ਗਿਆ ਤਾਂ ਆਪਾਂ ਰੋਂਦੇ ਹਾਂ, ਅਤੇ ਜੇ ਆਪਾਂ ਰੋਂਦੇ ਹਾਂ ਤਾਂ ਉਹ ਜਿਹੜੀ ਗੱਲ ਉਹ ਠੀਕ ਨਹੀਂ ਹੈਗੀ ਆ, ਕਿਉਂਕਿ ਉਹ ਤਾਂ ਮਰਿਆ ਹੀ ਨਹੀਂ ਹੈਗਾ, ਅਸਲ 'ਚ ਉਹਨੇ ਸਰੀਰ ਛੱਡਿਆ ਹੈਗਾ, ਚੋਲਾ ਤਿਆਗਿਆ ਹੈਗਾ। ਜਿਵੇਂ ਕਿ ਗੁਰਬਾਣੀ ਦਾ ਇੱਕ ਵਾਕ ਹੈ, ਕਹਿੰਦੇ ਕੂੜ ਕਮਾਵੇ ਆਦਮੀ ਬਾਂਧੇ ਘਰ ਵਾਰਾ, ਜਾਗੋ ਜਾਗੋ ਸੂਤਿਓ ਚੱਲਿਆ ਵਣਜਾਰਾ। ਹੁਣ ਕਿਉਂਕਿ ਮਨੁੱਖ ਸੰਸਾਰ ਨੂੰ ਸੱਚ ਮੰਨੀ ਜਾਂਦਾ ਹੈਗਾ ਅਤੇ ਆਪਣਾ ਘਰ-ਬਾਰ ਬੰਨੀ ਜਾਂਦਾ ਹੈਗਾ, ਅਤੇ ਗੁਰਬਾਣੀ ਕਹਿੰਦੀ ਹੈ ਕਿ ਜਾਗੋ ਸੁੱਤਿਓ, ਜਿਹੜਾ ਵਿੱਚ ਵਣਜਾਰਾ ਜਿਹੜਾ ਵਣਜ ਕਰਨ ਆਈ ਹੈਗੀ ਜੋਤ, ਆਤਮਾ ਜਾਂ ਮੂਲ, ਉਹਨੇ ਇੱਕ ਦਿਨ ਚਲੇ ਜਾਣਾ ਹੈਗਾ। ਫਿਰ ਗੁਰਬਾਣੀ ਕਹਿੰਦੀ ਹੈ ਕਿ ਉਹੀ ਉਹੀ ਕਿਆ ਕਰੂ ਹੈ ਹੋਸੀ ਸੋਈ। ਕਹਿੰਦੇ ਉਹੀ ਉਹੀ ਕੀ ਕਰੀ ਜਾਂਦੇ ਹੋ, ਅਸਲ ਵਿੱਚ ਉਹੀ ਸੀਗਾ ਜਿਹੜਾ ਵਿੱਚ ਬੋਲਦਾ ਸੀ, ਦੇਖਦਾ ਸੀ, ਸੁਣਦਾ ਸੀ, ਸਾਰਾ ਕੁਛ ਕਰਦਾ ਸੀਗਾ। ਉਹੀ ਉਹੀ ਕਿਆ ਕਰੂ ਹੈ ਹੋਸੀ ਸੋਈ, ਤੁਮ ਰੋਵੋਗੇ ਉਸ ਕੋ ਤੁਮ ਕੌਣ ਰੋਈ। ਕਹਿੰਦੇ ਤੁਸੀਂ ਉਹਨੂੰ ਰੋਂਦੇ ਐ, ਤੇ ਕੱਲ੍ਹ ਨੂੰ ਤੁਸੀਂ ਵੀ ਸਰੀਰ ਛੱਡ ਜਾਣਾ, ਫਿਰ ਤੁਹਾਨੂੰ ਕੌਣ ਰੋਊਗਾ? ਕਹਿੰਦੇ ਧੰਦਾ ਪਿਟਿਓ ਭਾਈਓ ਤੁਮ ਕੂੜ ਕਮਾਵੋ, ਉਹ ਨਾ ਸੁਣੀ ਇਕੱਤ ਈ ਤੁਮ ਲੋਕ ਸੁਣਾਵੋ। ਕਿ ਤੁਸੀਂ ਤਾਂ ਐਵੇਂ ਲੋਕਾਂ ਨੂੰ ਦਿਖਾ ਰਹੇ ਹੋ, ਧੰਦਾ ਹੀ ਕਰ ਰਹੇ ਹੋ, ਭਾਵ ਝੂਠ ਝੂਠ ਮੂਠ ਹੀ ਰੋ ਰਹੇ ਹੋ ਤੇ ਲੋਕਾਂ ਨੂੰ ਸੁਣਾ ਰਹੇ ਹੋ, ਉਹ ਤਾਂ ਸੁਣਨ ਹੀ ਨਹੀਂ ਰਿਹਾ। ਹੁਣ ਜਿਹੜੀਆਂ ਚੀਜ਼ਾਂ ਦੁਆਰਾ ਸੁਣਦਾ ਸੀ, ਉਹ ਕੰਨਾਂ ਅੱਖਾਂ ਦੁਆਰਾ ਸਾਰਾ ਕੁਛ ਸਿਸਟਮ 'ਚ ਨਾਲ ਜੁੜਿਆ ਹੋਇਆ ਸੀ, ਹੁਣ ਉਹ ਸਰੀਰ ਵਿੱਚ ਨਹੀਂ ਹੈ ਤਾਂ ਉਹ ਤਾਂ ਸੁਣਦਾ ਨਹੀਂ ਹੈਗਾ, ਫਿਰ ਤੁਸੀਂ ਕਿਹਨੂੰ ਸੁਣਾਉਂਦੇ ਹੋ? ਹੁਣ ਇਸ ਕਰਕੇ ਇੱਥੇ ਵੀ ਆਇਆ ਕਿ ਇਸ ਮਰਤੇ ਕੋ ਜੇ ਕੋ ਰੋਵੇ, ਜੋ ਰੋਵੇ ਸੋਈ ਪਤ ਖੋਵੇ। ਕਿਉਂਕਿ ਜਿਹੜਾ ਵਿੱਚੋਂ ਸਰੀਰ ਛੱਡ ਕੇ ਚਲਾ ਗਿਆ ਉਹ ਮਰਿਆ ਨਹੀਂ ਹੈਗਾ, ਸਿਰਫ ਉਹਨੇ ਸਰੀਰ ਛੱਡਿਆ, ਉਹਨੇ ਫਿਰ ਹੋਰ ਸਰੀਰ ਲੈ ਲੈਣਾ ਜਿੰਨਾ ਚਿਰ ਉਹਨੂੰ ਗਿਆਨ ਨਹੀਂ ਹੈ। ਗੁਰ ਪ੍ਰਸਾਦੀ ਮੈਂ ਡਗਰੋ ਪਾਇਆ, ਜੀਵਨ ਮਰਨ ਦੋ ਮਿਟਾਇਆ। ਕਿ ਮੈਂ ਆਪਣੇ ਗਿਆਨ ਦੀ ਕਿਰਪਾ ਨਾਲ ਮੈਨੂੰ ਇਸ ਰਸਤੇ ਦੀ ਸਮਝ ਆਈ ਹੈ, ਜਾਂ ਇਹ ਜੋ ਕੁਛ ਵੀ ਉੱਪਰ ਆਇਆ ਇਹਦੇ ਬਾਰੇ ਜਾਣਕਾਰੀ ਮਿਲੀ ਹੈ, ਜਾਂ ਮੈਨੂੰ ਇਹਦੀ ਹੁਣ ਮੈਂ ਇਹਨੂੰ ਬੁੱਝਿਆ ਹੈ, ਤੇ ਇਸ ਦੇ ਨਾਲ ਕੀ ਹੋਇਆ ਕਿ ਮੇਰਾ ਜਿਹੜਾ ਜਨਮ ਮਰਨ ਹੈਗਾ ਉਹ ਦੋਨੇ ਮਿਟ ਗਿਆ ਹੈਗਾ। ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਬਚਨ ਆਉਂਦਾ ਹੈ, ਜਨਮ ਮਰਨ ਦੋ ਮੈਂ ਨਾਹੀ ਜਨ ਪਰਉਪਕਾਰੀ ਆਏ। ਜਦੋਂ ਜੀਵਨ ਕੀ ਹੈ ਤੇ ਮਰਨ ਕੀ ਹੈ ਇਹਦੀ ਸਮਝ ਆ ਜਾਂਦੀ ਹੈ, ਫਿਰ ਉਹ ਦੋਨੇ ਮਿਟ ਜਾਂਦੇ, ਫਿਰ ਉਹ ਇਹ ਤੋਂ ਉੱਪਰ ਉੱਠ ਜਾਂਦਾ ਹੈਗਾ, ਫਿਰ ਉਹਦਾ ਜਨਮ ਮਰਨ ਮਿਟ ਜਾਂਦਾ ਹੈਗਾ ਤੇ ਉਹ ਇਹ ਤੋਂ ਉੱਪਰ ਉੱਠ ਜਾਂਦਾ ਹੈ। ਕਹਿੰਦੇ ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪਰ ਮਿਟੇ ਨਾ ਮੰਸ। Bhagat Kabir Ji ਇੱਥੇ ਕਹਿ ਰਹੇ ਹਨ ਕਿ ਇਹ ਰਾਮ ਦੀ ਅੰਸ਼ ਹੈਗਾ, ਕਿ ਇਹ ਤਾਂ ਇਸ ਤਰ੍ਹਾਂ ਹੈ ਕਿ ਇਹ ਤਾਂ ਰਾਮ ਦਾ ਹੀ ਹਿੱਸਾ ਹੈ ਜਾਂ ਭਾਗ ਹੈ, ਜਾਂ ਰਾਮ ਦਾ ਹੀ ਧਿਆਨ ਹੈਗਾ। ਜਸ ਕਾਗਦ ਪਰ ਮਿਟੇ ਨਾ ਮੰਸ, ਜਿਵੇਂ ਕਿ ਕਾਗਜ਼ ਉੱਤੇ ਆਪਾਂ ਸਿਆਹੀ ਦੇ ਨਾਲ ਕੁਛ ਲਿਖ ਦਿੰਦੇ ਹਾਂ ਤੇ ਭਾਵੇਂ ਬਾਅਦ ਵਿੱਚ ਉਹਨੂੰ ਆਪਾਂ ਮਿਟਾਉਣਾ ਚਾਹੀਏ ਤਾਂ ਮਿਟਾ ਨਹੀਂ ਸਕਦੇ, ਇਸੇ ਤਰ੍ਹਾਂ ਇਹ ਜਿਹੜੀ ਰਾਮ ਦੀ ਅੰਸ਼ ਹੈਗੀ ਹੈ ਇਹਨੂੰ ਆਪਾਂ ਮਿਟਾ ਨਹੀਂ ਸਕਦੇ ਹੈਗੇ, ਇਹ ਹਮੇਸ਼ਾ ਰਹਿੰਦੀ ਹੈ ਜੋਤ। ਜੋਤ ਦਾ ਜਿਹੜਾ ਜਿਵੇਂ ਕਿ Bhagat Kabir Ji ਦਾ ਇੱਕ ਹੋਰ ਬਚਨ ਆਉਂਦਾ ਹੈ, ਸਾਤੇ ਸਤ ਕਰ ਬਾਚਾ ਜਾਣ ਆਤਮ ਰਾਮ ਲਿਹੋ ਪ੍ਰਵਾਨ। ਕਿ ਸੱਤਵੇਂ ਨੰਬਰ 'ਤੇ ਜਿਹੜਾ ਹੈਗਾ ਇਹ ਹੈ ਕਿ ਜਿਹੜਾ ਆਤਮਾ ਹੈਗਾ, ਰਾਮ ਹੈਗਾ, ਜਿਹੜਾ ਵਿੱਚ ਬੋਲਣ ਵਾਲਾ ਹੈ, ਉਹਨੂੰ ਹੀ ਰਾਮ ਮੰਨ ਲਓ, ਕਿਉਂਕਿ ਸਭੇ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾਂ ਕੋ ਬੋਲੇ ਰੇ। ਕਿਉਂਕਿ ਹਰੇਕ ਦੇ ਘਟ ਵਿੱਚ ਜਿਹੜਾ ਬੋਲਣ ਵਾਲਾ ਹੈਗਾ, ਦੇਖਣ ਵਾਲਾ, ਸੁਣਨ ਵਾਲਾ, ਸਾਰਾ ਜਿਹੜੇ ਸਰੀਰ ਨੂੰ ਵਰਤਣ ਵਾਲਾ ਹੈਗਾ, ਆਪਣਾ ਮੂਲ, ਉਹਨੂੰ ਰਾਮ ਕਿਹਾ ਗਿਆ ਹੈਗਾ। ਤੇ ਜਿਹੜਾ ਤ੍ਰਿਕੁਟੀ ਵਿੱਚ ਬੈਠ ਕੇ ਸਰੀਰ ਨੂੰ ਚਲਾਉਂਦਾ ਹੈਗਾ ਉਹਦਾ ਹੀ ਧਿਆਨ ਹੈਗਾ, ਹੋਰ ਕੋਈ ਨਹੀਂ ਹੈਗਾ।
ਇਸ ਕਰਕੇ ਇਸ ਮੰਦਰ ਵਿੱਚ ਜਿਹੜਾ ਵਸਦਾ ਹੈਗਾ, ਉਹ ਪਹਿਲਾਂ ਤਾਂ ਕਹਿੰਦੇ ਆ ਕਿ ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜੇ ਬਿਨ ਕਿਨੀ ਪਰਮ ਗਤੀ ਪਾਈ। ਕਿ ਪਹਿਲਾਂ ਤਾਂ ਇਸ ਤਨ ਦੇ ਵਿੱਚੋਂ ਮਨ ਨੂੰ ਖੋਜਣਾ, ਮਨ ਕੀ ਹੈਗਾ? ਮਨ ਇਹ ਹੈ ਕਿ ਮਨ ਜਿਹੜੇ ਅੰਦਰ ਆਪਣੇ ਸਰੀਰ, ਆਪਣੇ ਜਿਹੜੇ ਅੰਦਰ ਥਾਟਸ ਹੈਗੇ, ਮਾਇਆ ਦੀਆਂ ਇੱਛਾਵਾਂ ਹੈਗੀਆਂ, ਇਹ ਮਨ ਹੈਗਾ। ਹੁਣ ਜਦੋਂ ਮਨ ਨੂੰ ਖੋਜਾਂਗੇ ਫਿਰ ਪਤਾ ਲੱਗੂਗਾ ਕਿ ਨਾ ਤਨ ਤੋਂ ਹੈ ਨਾ ਮਨ ਤੋਂ ਹੈ, ਮਾਇਆ ਮੋਹ ਵਿਆਪਿਆ ਤੋ। ਵੀ ਇਹ ਨਾ ਇਹ ਮਨ ਵੀ ਨਹੀਂ ਹੈਗਾ, ਫਿਰ ਕੀ ਹੈਗਾ? ਫਿਰ ਆਪਾਂ ਅੱਗੇ ਖੋਜ ਕਰਾਂਗੇ, ਫਿਰ ਤਨ 'ਤੇ ਜਾਏਗਾ। ਤਨ ਕੀ ਇਹਦਾ ਜਿਹੜਾ ਸ਼ੁੱਧ ਮਨ ਹੈਗਾ ਉਹਨੂੰ ਤਨ ਕਿਹਾ ਗਿਆ ਹੈਗਾ। ਹੁਣ ਸ਼ੁੱਧ ਮਨ ਦੇ ਵਿੱਚ ਕਮੀ ਜਿਹੜੀ ਉਹੀ ਤਾਂ ਇਹਦਾ ਮਨ ਹੈਗਾ, ਜਿਹੜੀਆਂ ਮਾਇਆ ਦੀਆਂ ਇੱਛਾਵਾਂ ਉਹੀ ਤਾਂ ਇਹਦਾ ਮਨ ਹੈਗਾ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਚਿੱਤ ਅਚੇਤ ਚਿੰਤਾ ਬੱਧਾ ਆਵੈ ਜਾਏ। ਹੁਣ ਚਿੱਤ ਵਿੱਚ ਜਿਹੜੀਆਂ ਚਿੰਤਾਵਾਂ ਹੈਗੀਆਂ ਉਹਦੇ ਕਰਕੇ ਇਹ ਅਚੇਤ ਹੈਗਾ, ਸੱਚ ਤੋਂ ਇਹਦੀ ਦੂਰੀ ਬਣੀ ਹੈਗੀ ਆ, ਇਹਦੇ ਅੰਦਰ ਅਗਿਆਨਤਾ ਹੋਣ ਕਰਕੇ, ਤੇ ਇਸ ਕਰਕੇ ਇਹ ਆਉਂਦਾ ਜਾਂਦਾ ਹੈਗਾ। ਹੁਣ ਜਦੋਂ ਮਨ ਨੂੰ ਬੁੱਝਾਂਗੇ, ਮਨ ਜਿਹੜਾ ਅੰਦਰ ਮੂਲ ਹੈ, ਰਾਮ ਕਹਿ ਲਓ, ਪ੍ਰਭ ਕਹਿ ਲਓ, ਗੋਬਿੰਦ ਕਹਿ ਲਓ, ਆਤਮਾ ਕਹਿ ਲਓ, ਉਹਦੇ ਅੰਦਰ ਜਿਹੜੀਆਂ ਇੱਛਾਵਾਂ, ਉਹਦੇ ਅੰਦਰ ਜਿਹੜੀ ਅਗਿਆਨਤਾ ਹੈਗੀ, ਉਹਦੇ ਅੰਦਰ ਜਿਹੜਾ ਭਰਮ ਹੈਗਾ, ਉਹਦੇ ਕਰਕੇ ਇਹਦਾ ਜਨਮ ਹੈਗਾ। ਕਿਉਂਕਿ ਗੁਰਬਾਣੀ ਦਾ ਬਚਨ ਹੈ, ਭਰਮੈ ਭੂਲਾ ਦੁ ਦਿਸ ਧਾਵੈ, ਨਿਮਖ ਮੈਂ ਚਾਰ ਕੁੰਟ ਫਿਰੀ ਆਵੈ। ਕਿ ਭਰਮ ਦੇ ਕਰਕੇ ਇਹ ਦਸਾਂ ਦਿਸ਼ਾਵਾਂ ਵਿੱਚ ਭੱਜਦਾ ਹੈ ਤੇ ਮੁੜ ਮੁੜ ਜਨਮ ਲੈਂਦਾ ਹੈਗਾ। ਹੁਣ ਜਦੋਂ ਆਪਾਂ ਤਨ ਕਹਿੰਦੇ, ਇਸ ਤਨ ਮੇ ਮਨ ਕੋ ਕੋਈ ਬਿਰਲਾ ਖੋਜੇ। ਹੁਣ ਇਹਦੇ ਵਿੱਚ ਤਨ ਦੇ ਵਿੱਚ ਜਿਹੜਾ ਮਨ ਨੂੰ ਖੋਜਦਾ ਹੈਗਾ ਉਹ ਕੋਈ ਬਿਰਲਾ ਹੀ ਹੁੰਦਾ ਹੈਗਾ, ਕਿਉਂਕਿ ਗੁਰਬਾਣੀ ਦੇ ਗਿਆਨ ਤੋਂ ਬਗੈਰ ਹੋਰ ਕੋਈ ਵੀ ਰਸਤਾ ਨਹੀਂ ਹੈਗਾ ਕਿ ਮਨ ਨੂੰ ਖੋਜਿਆ ਜਾ ਸਕਦਾ ਹੋਵੇ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਸਿਰਫ ਮਨ ਨੂੰ ਜਿਹੜਾ ਬੰਨ੍ਹਣਾ ਹੈ ਜਾਂ ਮਨ ਨੂੰ ਜਿਹੜਾ ਸਮਝਣਾ ਹੈਗਾ, ਸਿਰਫ ਗਿਆਨ ਨਾਲ ਸਮਝਿਆ ਜਾ ਸਕਦਾ, ਹੋਰ ਕੋਈ ਤਰੀਕਾ ਨਹੀਂ ਹੈਗਾ। ਹੁਣ ਇਸ ਕਰਕੇ ਜਿਵੇਂ ਜਿਵੇਂ ਆਪਾਂ ਗੁਰਬਾਣੀ ਦਾ ਉਪਦੇਸ਼ ਸੁਣਦੇ ਹਾਂ, ਪਹਿਲਾਂ ਤਾਂ ਜੇ ਸੁਣਿਆ ਹੀ ਸਹੀ ਨਹੀਂ ਹੈ ਤਾਂ ਫਿਰ ਉਹ ਮੰਨਣਾ ਕੀ ਹੈਗਾ, ਆਪਾਂ ਗਲਤੀ ਮੰਨ ਲਵਾਂਗੇ, ਉਹਦੇ ਨਾਲ ਵੀ ਕੁਛ ਹੋਣ ਵਾਲਾ ਨਹੀਂ ਹੈ। ਇਸ ਕਰਕੇ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈਗਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ। ਆਪਣਾ ਸਾਰਾ ਕੁਛ ਜਿਹੜੀ ਜੋ ਵੀ ਆਪਣੇ ਕੋਲ ਮੱਤ ਹੈਗੀ ਆ ਉਹ ਗੁਰੂ ਅੱਗੇ ਸੌਂਪਣੀ ਹੈਗੀ ਆ। ਗੁਰਬਾਣੀ ਨੂੰ ਉਹਦੇ 'ਤੇ ਲਾਗੂ ਕਰਨਾ ਹੈਗਾ ਅਤੇ ਆਪਣੇ ਜੋ ਵੀ ਅਗਿਆਨਤਾ ਨੂੰ ਛੱਡਣਾ ਹੈਗਾ। ਜੇ ਛੱਡਾਂਗੇ ਤਾਂ ਆਪਾਂ ਨੂੰ ਉਹਦੇ ਵਿੱਚੋਂ ਜਿਹੜੀ ਸਮਝ ਆਊਗੀ, ਜਿਹੜੀ ਸਮਝ ਆਉਂਦੀ ਹੈ ਉਹਨੂੰ ਹੀ ਗਿਆਨ ਕਿਹਾ ਗਿਆ, ਉਹਨੂੰ ਹੀ ਨਾਮ ਕਿਹਾ ਗਿਆ ਹੈਗਾ। ਇਸ ਤਰ੍ਹਾਂ ਜਦੋਂ ਪਤਾ ਲੱਗੂਗਾ ਜਿਹੜਾ ਹਰੇਕ ਦੇ ਮੰਦਰ ਵਿੱਚ ਵਸਦਾ ਹੈਗਾ ਉਹਦੇ ਅੰਦਰ ਜਿਹੜਾ ਤੱਤ ਗਿਆਨ ਹੈਗਾ। ਕਿਉਂਕਿ ਬ੍ਰਹਮ ਤਾਂ ਆਪਾਂ ਸਾਰੇ ਹੀ ਹੈਗੇ, ਪਰ ਇੱਕ ਵਿੱਚ ਗਿਆਨ ਨਹੀਂ ਹੈਗਾ, ਆਪਣੇ ਆਪੇ ਦਾ ਗਿਆਨ ਨਹੀਂ ਹੈਗਾ। ਪਰ ਜੇ ਆਪਣੇ ਆਪ ਦਾ ਗਿਆਨ ਹੋ ਜਾਏਗਾ ਤਾਂ ਇਹ ਫਿਰ ਪੂਰਨ ਬ੍ਰਹਮ ਬਣ ਜਾਂਦਾ ਹੈਗਾ। ਜਦੋਂ ਪੂਰਨ ਬ੍ਰਹਮ ਬਣ ਜਾਂਦਾ ਹੈਗਾ ਤਾਂ ਫਿਰ ਇੱਕ ਹੋਏ ਤੇ ਉਗਵੈ।
ਜਦੋਂ ਪੂਰਨ ਬ੍ਰਹਮ ਬਣਦਾ, ਫਿਰ ਜਾ ਕੇ ਸ਼ਬਦ ਨਾਲ ਜੁੜਦਾ। ਅਸਲੀ ਭਗਤੀ ਫਿਰ ਸ਼ੁਰੂ ਹੁੰਦੀ ਹੈ ਜਦੋਂ ਮਨ ਆਪਣੇ ਵੱਸ ਵਿੱਚ ਆਉਂਦਾ। ਤੇ ਫਿਰ ਜਦੋਂ ਜਿਵੇਂ ਜਿਵੇਂ ਸਮਝ ਆਉਂਦੀ ਹੈਗੀ ਹੈ, ਫਿਰ ਇਹ ਜਿਹੜਾ ਮੁਕਤ ਹੁੰਦਾ ਜਨਮ ਮਰਨ ਦਾ ਜਿਹੜਾ ਚੱਕਰ ਹੈਗਾ, ਪਾਪ ਪੁੰਨ ਦੋਨੋਂ ਭਾਈ, ਦੋਨੋਂ ਮਿਲ ਕੇ ਸ੍ਰਿਸ਼ਟ ਪਾਈ। ਤੇ ਕਿਉਂਕਿ ਪਾਪ ਪੁੰਨ ਨੂੰ ਮੰਨੀ ਜਾਂਦਾ, ਉਨੀ ਚਿਰ ਤਾਂ ਇਹ ਜਨਮ ਮਰਨ ਦੇ ਚੱਕਰ 'ਚ ਰਹੂਗਾ ਰਹੂਗਾ। ਪਰ ਜਿਵੇਂ ਜਿਵੇਂ ਗਿਆਨ ਨਾਲ, ਗੁਰਬਾਣੀ ਦੇ ਗਿਆਨ ਨਾਲ, ਕਹਿੰਦੇ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਹੁਣ ਜਦੋਂ ਗੁਰਬਾਣੀ ਦਾ ਸੁਰਮਾ ਜਿਹੜਾ ਅੰਜਨ ਹੈਗਾ ਆਪਣੀ ਬੁੱਧੀ ਦੀ ਅੱਖ ਵਿੱਚ ਪਾਉਂਦੇ ਹੈਗੇ ਆ, ਤਾਂ ਫਿਰ ਜਿਹੜਾ ਅਗਿਆਨਤਾ ਦਾ ਹਨੇਰਾ ਉਹ ਖਤਮ ਹੋ ਜਾਂਦਾ ਹੈਗਾ। ਫਿਰ ਇਹਨੂੰ ਸਮਝ ਪੈ ਜਾਂਦੀ ਹੈ ਕਿ ਮੈਂ ਰਾਮ ਦੀ ਅੰਸ਼ ਹੈਗਾ, ਰਾਮ ਮੇਰੇ ਤੋਂ ਵੱਖਰਾ ਨਹੀਂ ਹੈਗਾ, ਮੈਂ ਰਾਮ ਦਾ ਹੀ ਧਿਆਨ ਆ। ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਬੋਲੇ ਭਰਥਰੀ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਜਿਹੜਾ ਵਿੱਚ ਬੋਲਣ ਵਾਲਾ ਉਹ ਸੱਚ ਦਾ ਹੀ ਸਰੂਪ ਹੈਗਾ, ਤੇ ਜਿਹੜਾ ਪਰਮ ਤੰਤ ਉਹਦਾ ਰੇਖ ਰੂਪ ਨਹੀਂ ਹੁੰਦਾ। ਹੁਣ ਇਸੇ ਕਰਕੇ ਉੱਪਰ ਜਿਹੜੀਆਂ ਸਾਰੀਆਂ ਸ਼ਰਤਾਂ ਆਈਆਂ ਹਨ, ਉਹ ਇਹਦੇ ਵਿੱਚ ਜਿਹੜਾ ਗਿਆਨ ਹੈਗਾ ਬ੍ਰਹਮ ਬਾਰੇ, ਬ੍ਰਹਮ ਦੀ ਜਾਣਕਾਰੀ ਹੈਗਾ। ਅਸਲ ਵਿੱਚ ਜਿਹੜਾ ਮੰਦਰ ਵਿੱਚ ਵਸਦਾ ਹੈਗਾ ਉਹ ਤੱਤ ਸਰੂਪ ਹੈਗਾ ਤੇ ਉਹਦੇ ਵਿੱਚ ਗਿਆਨ ਹੈਗਾ। ਜਿਹਦੇ ਗਿਆਨ ਵਿੱਚ ਕਮੀ ਹੈਗੀ ਆ, ਉਹ ਇਸ ਸੰਸਾਰ ਵਿੱਚ ਫਸਿਆ ਹੋਇਆ ਹੈ। ਜਦੋਂ ਇਹਦੇ ਵਿੱਚ ਜਿਹੜੀ ਕਮੀ ਹੈ, ਜਿਹੜਾ ਗਿਆਨ ਲੈਣ ਆਇਆ ਹੈ ਉਹ ਗਿਆਨ ਲੈ ਲੈਂਦਾ ਹੈ, ਇਹਦਾ ਗਿਆਨ ਪੂਰਾ ਹੋ ਜਾਂਦਾ ਹੈ, ਤਾਂ ਇਸ ਨੂੰ ਪਤਾ ਲੱਗ ਜਾਂਦਾ ਹੈ ਕਿ ਮੈਂ ਜੋਤ ਸਰੂਪ ਹੈ, ਆਪੇ ਦਾ ਗਿਆਨ ਹੋ ਜਾਂਦਾ ਹੈ। ਤਾਂ ਇਹਨੂੰ ਸਮਝ ਪੈ ਜਾਂਦੀ ਕਿ ਮੰਦਰ ਵਿੱਚ ਜਿਹੜਾ ਵਸਣ ਵਾਲਾ ਹੈ ਉਹ ਸੱਚ ਸਰੂਪ ਹੀ ਹੈਗਾ, ਸੱਚ ਦੀ ਹੀ ਅੰਸ਼ ਹੈਗਾ, ਸੱਚ ਦਾ ਹੀ ਧਿਆਨ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਿ ਹਰ ਨੇ ਆਪਣਾ ਧਿਆਨ ਹੀ ਜਿਹੜਾ ਤ੍ਰਿਕੁਟੀ ਵਿੱਚ ਰੱਖ ਕੇ ਬੋਲ ਰਿਹਾ ਹੈਗਾ, ਵਾਜਾ ਵੱਜ ਰਿਹਾ ਹੈਗਾ ਹਵਾ ਦੇ ਨਾਲ। ਤੇ ਜਿਵੇਂ ਜਿਵੇਂ ਉਹ ਅੰਦਰੋਂ ਬੁਲਾਉਂਦਾ ਹੈ ਤਾਂ ਬੋਲਦਾ ਹੈ, ਜਿਉਂ ਬੁਲਾਵੇ ਤੂੰ ਬੋਲੇ ਮੇਰੇ ਸੁਆਮੀ, ਇਹ ਤੇਰੀ ਵਡਿਆਈ। ਇਹ ਉਹਦੀ ਵਡਿਆਈ ਹੈ ਕਿ ਆਪਾਂ ਸਾਰੇ ਜੀਵਾਂ ਨੂੰ ਉਹਨੇ ਇਹ ਸਰੀਰ ਦਿੱਤੇ ਹੈਗੇ ਆ, ਜਿਸ ਕਰਕੇ ਆਪਾਂ ਸੰਸਾਰ ਵਿੱਚ ਅੱਗੇ ਤੋਂ ਅੱਗੇ ਗਿਆਨ ਲੈ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।